ਪੱਚੀ ਸੌ ਤੋਂ ਵੱਧ ਲੋਕਾਂ ਨੂੰ ਜ਼ਮਾਨਤ ਦਿੱਤੀ ਸੀਗੀ ਜੱਜ ਦੀ ਕੁਰਸੀ 'ਤੇ ਬਹਿ ਕੇ। ਤਾਂ ਮਿੱਤਰੋ, ਇਹ ਬੰਦਾ ਦੋ ਮਹੀਨੇ ਤੱਕ ਨਕਲੀ ਜੱਜ ਬਣਿਆ ਰਿਹਾ, ਕਿਸੇ ਨੂੰ ਕਾਨੋ ਕਾਨ ਖਬਰ ਹੀ ਨਹੀਂ ਹੋਈ ਹੈਗੀ, ਅਤੇ ਪੱਚੀ ਸੌ ਬੰਦੇ ਨੂੰ ਇਹਨੇ ਜ਼ਮਾਨਤ ਦੇਤੀ ਰਿਸ਼ਵਤ ਲੈ ਕੇ, ਅਤੇ ਕਈਆਂ ਨੂੰ ਸਜ਼ਾ ਵੀ ਸੁਣਾਤੀ ਜੱਜ ਦੀ ਕੁਰਸੀ 'ਤੇ ਬਹਿ ਕੇ। ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਅਸਲੀ ਜੱਜ ਆ ਕਿ ਨਕਲੀ ਜੱਜ ਆ ਇਹ। ਇਸ ਦਾ ਨਾਮ ਆ ਧਨੀ ਰਾਮ। ਇਹਨੇ ਗ੍ਰੈਜੂਏਸ਼ਨ ਤੋਂ ਬਾਅਦ ਇੱਕ ਵਾਰ ਲਾਇਸੈਂਸ ਬਣਾਉਣ ਗਿਆ ਇਹ ਆਪਣਾ ਡਰਾਈਵਿੰਗ ਲਾਇਸੈਂਸ। ਉੱਥੇ ਦੇਖਿਆ ਇਹਨੇ ਵੀ ਕਈਆਂ ਦੇ ਜਿਹੜੇ ਲਾਇਸੈਂਸ ਨੇ ਉਹ ਰਿਜੈਕਟ ਹੋ ਰਹੇ ਨੇਗੇ ਅਤੇ ਉਹ ਵਾਪਸ ਮੁੜ ਕੇ ਆ ਰਹੇ ਨੇ। ਰਸਤੇ ਦੇ ਵਿੱਚ ਇੱਕ ਮੁੰਡਾ ਖੜ੍ਹਾ ਸੀਗਾ, ਉਹ ਝੂਠੇ ਡਾਕੂਮੈਂਟ ਬਣਾ ਕੇ, ਗਲਤ ਡਾਕੂਮੈਂਟ ਬਣਾ ਕੇ ਉਹਨਾਂ ਨੂੰ ਦੇ ਰਿਹਾ ਅਤੇ ਉਹਨਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਨੇ ਉਹ ਪ੍ਰੂਵ ਹੋ ਰਹੇ ਨੇਗੇ। ਉਹ ਕਹਿੰਦਾ ਵੀ ਕੰਮ ਇਹ ਤਾਂ ਬੜਾ ਸੋਹਣਾ ਕੰਮ ਆ ਯਾਰ। ਉਹ ਤੋਂ ਪੁੱਛਿਆ ਨੇ ਵੀ ਕਿਵੇਂ ਹੁੰਦਾ, ਸਾਰਾ ਕੁਝ ਸਿੱਖ ਲਿਆ ਉਹਨੇ ਬੰਦੇ ਨੇ ਵੀ ਹਾਂ ਕਿਵੇਂ ਆਪਾਂ ਡਰਾਈਵਿੰਗ ਵਾਲੇ ਡਾਕੂਮੈਂਟ ਬਣਾ ਸਕਦੇ ਹਾਂ, ਸਾਰਾ ਕੁਛ ਉਹਨੇ ਵੀ ਬਣਾਉਣੇ ਸਟਾਰਟ ਕੀਤੇ। ਉਹਨੇ ਵੀ ਉਹ ਸਾਈਡ 'ਤੇ ਆਪਣੀ ਦੁਕਾਨ ਲਾ ਲਈ ਅਤੇ ਦੁਕਾਨ ਲਾਉਣ ਤੋਂ ਬਾਅਦ ਉਹਦੇ ਲਵੇ ਲੋਕ ਆਉਂਦੇ, ਉਹਨੇ ਵਧੀਆ ਕਮਾਈ ਕੀਤੀ। ਉਹ ਕਹਿੰਦਾ ਵੀ ਸੋਚਿਆ ਵੀ ਯਾਰ ਕਦੋਂ ਤੱਕ ਮੈਂ ਇਹ ਛੋਟੇ ਛੋਟੇ ਚੋਰੀਆਂ ਕਰੂੰਗਾ, ਛੋਟੇ ਛੋਟੇ ਕੰਮਾਂ 'ਚ ਪਾਊਂਗਾ, ਕੋਈ ਵੱਡਾ ਹੱਥ ਮਾਰਦੇ ਆ। ਇਹਨੇ ਕੀ ਕੀਤਾ, ਰੇਲਵੇ ਦੇ ਵਿੱਚ ਇੱਕ ਵਧੀਆ ਨੌਕਰੀ ਲੈ ਲਈ, ਗਲਤ ਆਪਣੀ ਡਿਗਰੀ ਬਣਾਈ ਹੈ ਨਾ, ਜੁਆਇਨਿੰਗ ਲੈਟਰ ਝੂਠਾ ਬਣਾ ਤਾ ਬਿਲਕੁਲ ਓਰੀਜਨਲ ਵਾਲਾ, ਅਤੇ ਸਾਈਨ ਸੂਨ ਸਾਰਾ ਕੁਛ ਕਰਕੇ ਇਹਨੇ ਵਧੀਆ ਰੇਲਵੇ ਵਾਲੀ ਨੌਕਰੀ ਲੈ ਲਈ। ਉੱਥੇ ਜਦੋਂ ਤਨਖਾਹ ਆਉਂਦੀ ਉੱਥੇ ਵੀ ਚੋਰੀ ਚਾਰੀ ਕਰਦਾ ਇਹ। ਇਹ ਸੋਚ ਉਹਨੇ ਸੋਚਿਆ ਵੀ ਧਨੀ ਰਾਮ ਜੀ ਇਹ ਵੀ ਤੁਹਾਡੇ ਲਈ ਛੋਟਾ ਕੰਮ ਹੈਗਾ, ਆਪਾਂ ਇਹ ਵੀ ਨਹੀਂ ਕਰ ਸਕਦੇ ਹੈਗੇ, ਆਪਾਂ ਇਹ ਤੋਂ ਵੱਡਾ ਹੱਥ ਮਾਰਾਂਗੇ। ਉਹਨੇ ਨਾ ਕਾਰਾਂ ਕੂਰਾਂ ਦੀ ਚੋਰੀਆਂ ਸਟਾਰਟ ਕਰਤੀਆਂ। ਉਹ ਫੜਿਆ ਜਾਂਦਾ, ਵਕੀਲ ਆਉਂਦਾ ਛੁਡਾ ਕੇ ਲੈ ਜਾਂਦਾ। ਤਿੰਨ ਚਾਰ ਵਾਰ ਐਂ ਹੋਇਆ। ਉਹਨੇ ਸੋਚਿਆ ਵੀ ਯਾਰ ਵਕੀਲ ਮੈਨੂੰ ਛੁਡਾ ਕੇ ਲੈ ਜਾਂਦਾ ਗਾ, ਵੀ ਇਹਦੇ ਲਵੇ ਇੰਨੀ ਪਾਵਰ ਕਿਵੇਂ? ਉਹਨੇ ਸਾਰਾ ਕੁਛ ਸਿੱਖਿਆ ਨਾ। ਉਹਨੇ ਵਕਾਲਤ ਵਾਲਾ ਕੰਮ ਸਟਾਰਟ ਕਰਤਾ, ਵਕਾਲਤ ਦੀ ਝੂਠੀ ਡਿਗਰੀ ਬਣਾਈ, ਵਕੀਲ ਬਣ ਗਿਆ। ਅਤੇ ਉਹ ਤੋਂ ਬਾਅਦ ਇਹਨੇ ਕੀ ਕੀਤਾ, ਇਹ ਜਦੋਂ ਫੜਿਆ ਜਾਂਦਾ ਆਪ ਕਾਰ ਚੋਰੀ ਚਾਰੀ ਕਰਦਾ ਅਤੇ ਆਪ ਹੀ ਵਕੀਲ ਬਣ ਜਾਂਦਾ ਇਹ। ਇਹਨੇ ਸਾਰੇ ਕਾਨੂੰਨ ਦੀਆਂ ਬੁੱਕਸ ਵਗੈਰਾ ਪੜ੍ਹ ਰੱਖੀਆਂ ਸੀ ਵੀ ਕਿਹੜਾ ਦਾਅ ਪੇਚ ਕਿਵੇਂ ਲਾਉਣਾ ਗਾ। ਅਤੇ ਜੱਜ ਵੀ ਇਹ ਤੋਂ ਬੜਾ ਔਖਾ ਹੋ ਗਿਆ। ਜੱਜ ਕਹਿੰਦਾ ਤੂੰ ਚੱਕ ਕੇ ਮੂੰਹ ਤੀਜੇ ਦਿਨ ਆ ਜਾਂਦਾ ਗਾ, ਆਏ ਮਹੀਨੇ ਆ ਜਾਂਦਾ ਗਾ, ਵੀ ਯਾਰ ਤੂੰ ਕੋਈ ਕੰਮ ਧੰਦਾ ਤੋਰ ਲਾ ਆਪਦਾ। ਉਹਦੇ ਮਨ 'ਚ ਆਇਆ ਲੈ ਇੱਦੋਂ ਵਧੀਆ ਹੋਰ ਬਿਜ਼ਨਸ ਕਿਹੜਾ ਆਊਗਾ, ਮੈਂ ਇਹਦੇ ਵਾਲਾ ਕੰਮ ਤੋਰੂੰਗਾ, ਹੁਣ ਮੈਂ ਜੱਜ ਬਣੂੰਗਾ। ਉਹਨੇ ਦੇਖਿਆ ਹਰਿਆਣਾ ਦੇ ਸੈਸ਼ਨ ਕੋਰਟ ਦੇ ਵਿੱਚ ਇੱਕ ਜੱਜ ਨੇ ਛੁੱਟੀ ਲਈ ਅਰਜ਼ੀ ਪਾਈ ਹੋਈ ਸੀ, ਇਹਨੂੰ ਪਤਾ ਲੱਗ ਗਿਆ। ਇਹਨੇ ਐਂ ਝੂਠਾ ਲੈਟਰ ਬਣਾਇਆ ਛੁੱਟੀ ਵਾਲਾ, ਠੀਕ ਆ, ਸਾਈਨ ਸੂਨ ਕੀਤੇ, ਉਹਨੂੰ ਭੇਜਤਾ, ਫੈਕਸ ਕਰਤਾ। ਜੱਜ ਨੂੰ ਵੀ ਪਤਾ ਨਹੀਂ ਲੱਗਿਆ ਵੀ ਇਹ ਜਿਹੜਾ ਮੈਨੂੰ ਝੂ ਛੁੱਟੀਆਂ ਅਲਾਟ ਹੋਈਆਂ ਨੇਗੀਆਂ ਦੋ ਮਹੀਨਿਆਂ ਦੀਆਂ, ਵੀ ਇਹ ਸਹੀ ਨੇ ਕਿ ਗਲਤ ਨੇਗੇ, ਉਹਨੂੰ ਵੀ ਪਤਾ ਨਹੀਂ ਲੱਗਿਆ ਹੈਗਾ। ਸਾਰਾ ਕੁਛ ਜਿਹੜੇ ਡਾਕੂਮੈਂਟੇਸ਼ਨ ਇਹਨੇ ਓਰੀਜਨਲ ਵਰਗਾ ਬਣਾਇਆ ਇਹਨੇ। ਚਲੋ ਜੀ, ਬਹਿ ਗਿਆ ਜੱਜ ਦੀ ਕੁਰਸੀ 'ਤੇ ਜਾ ਕੇ, ਪੂਰਾ ਰੋਹਬ ਵੀ ਉਸ ਤਰ੍ਹਾਂ ਮਾਰਿਆ ਕਰੇ ਨਾ ਫਲਾਨਾ ਥਿਗੜਾ ਇਹਨੇ, ਕਿਉਂਕਿ ਵਕਾਲਤ ਇਹਨੂੰ ਆਉਂਦੀ ਸੀਗੀ, ਇਹਨੇ ਸਾਰੇ ਕਾਨੂੰਨ ਜਿਹੜੀ ਬੁੱਕਸ ਨੇ ਵਗੈਰਾ ਉਹ ਪੜ੍ਹੀਆਂ ਹੋਈਆਂ ਸੀ, ਪੜ੍ਹਿਆ ਲਿਖਿਆ ਬੰਦਾ ਸੀ, ਇਨ ਦਾ ਸੈਂਸ ਗਵਾਰ ਨਹੀਂ ਸੀ, ਅਨਪੜ੍ਹ ਨਹੀਂ ਸੀਗਾ। ਦਾਅ ਪੇਚ ਵੀ ਇਹੋ ਜਿਹੇ ਮਾਰਦਾ ਵੀ ਕਿਸੇ ਨੂੰ ਪਤਾ ਨਹੀਂ ਲੱਗਦਾ ਸੀਗਾ। ਇਹਨੇ ਪੱਚੀ ਸੌ ਤੋਂ ਵੱਧ ਲੋਕਾਂ ਨੂੰ ਜ਼ਮਾਨਤ ਦਿੱਤੀ ਸੀਗੀ ਜੱਜ ਦੀ ਕੁਰਸੀ 'ਤੇ ਬਹਿ ਕੇ। ਉਸ ਤੋਂ ਬਾਅਦ ਕਈਆਂ ਨੂੰ ਕੇਸ 'ਚੋਂ ਬਰੀ ਕਰਤਾ ਸੀਗਾ ਰਿਸ਼ਵਤ ਲੈ ਕੇ, ਪੈਸਾ ਵਧੀਆ ਮੋਟਾ ਕਮਾਇਆ ਇਹਨੇ। ਉਸ ਤੋਂ ਬਾਅਦ 'ਚੋਂ ਕਈਆਂ ਨੂੰ ਬੈਠੇ ਬੈਠੇ ਇਹਨੇ ਸਜ਼ਾ ਵੀ ਸੁਣਾਤੀ ਸੀਗੀ, ਉਹ ਪਤਾ ਨਹੀਂ ਕਿਵੇਂ ਸੁਣਾਈ ਕਿਵੇਂ ਨਾ। ਉਦੋਂ ਬਾਅਦ ਜਿੰਨੇ ਵੀ ਇਹਨੇ ਆਪਣਾ ਔਡਰ ਲਾਏ ਸੀ ਉਹ ਸਾਰੇ ਕੈਂਸਲ ਕਰਤੇ, ਇਹ ਫੜਿਆ ਗਿਆ।
ਫੜਨ ਤੋਂ ਬਾਅਦ ਵੀ ਇਹ ਹੱਥ 'ਚ ਆਉਣ ਵਾਲੀ ਕਿਹੜੀ ਸ਼ੈ ਸੀਗੀ, ਇਹ ਫੇਰ ਫਰਾਰ ਹੋ ਗਿਆ। ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਲਾਸਟ ਵਾਰ ਫਰਾਰ ਹੋਇਆ ਸੀ ਧਨੀ ਰਾਮ। ਉਦੋਂ ਇਹਦੀ ਉਮਰ ਸੀ ਛਿਹੱਤਰ ਪਝੱਤਰ ਸਾਲ ਸੀਗੀ ਅਤੇ ਉਸ ਤੋਂ ਬਾਅਦ ਇਹ ਲਾਪਤਾ ਗਾ। ਅਤੇ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਦਾ ਵੀ ਫਕਰ ਨਾਲ ਸਿਰ ਉੱਚਾ ਹੋਇਆ ਹੋਊਗਾ ਵੀ ਸਾਡੇ ਜਿਹੜਾ ਕੋਈ ਚੋਰ ਭਰਾ ਹੈਗਾ ਉਹ ਜੱਜ ਵਾਲੀ ਕੁਰਸੀ 'ਤੇ ਬਹਿ ਗਿਆ। ਜਦੋਂ ਮੈਂ ਕਹਾਣੀ ਸੁਣੀ, ਮੈਨੂੰ ਬਹੁਤ ਹਾਸੀ ਆਈ, ਮੈਂ ਯਾਰ ਬੰਦੇ ਦਾ ਦਿਮਾਗ ਦੇਖੋ ਕਿਵੇਂ ਕਰਕੇ ਉੱਥੇ ਪਹੁੰਚ ਗਿਆ। ਇਹਦੀ ਵੀ ਸਟੋਰੀ ਕੁਛ ਨਾ ਕੁਛ ਕਿਤੇ ਨਾ ਕਿਤੇ ਜਾ ਕੇ ਉਹਦੇ ਨਾਲ ਮਿਲਦੀ ਹੈ ਕਿ ਜਿਹਨੇ ਆਪਣਾ ਸਾਰਾ ਉਹ ਵੇਚਤਾ ਸੀਗਾ ਲਾਲ ਕਿਲ੍ਹਾ ਵਗੈਰਾ, ਉਹਦਾ ਵੀ ਮਾਈਂਡ ਬਿਲਕੁਲ ਇੱਦਾਂ ਹੀ ਸੀਗਾ ਨਟਵਰ ਲਾਲ ਨਾਲ। ਅਤੇ ਇਹ ਕਹਾਣੀ ਸੀਗੀ, ਜੇ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇੱਦਾਂ ਦੀ ਵੀਡੀਓਜ਼ ਹੁਣ ਆਉਂਦੀਆਂ ਰਹਿਣਗੀਆਂ ਅਤੇ ਸਾਡਾ ਚੈਨਲ ਫੋਲੋ ਕਰਨਾ ਨਾ ਭੁੱਲਿਓ। ਤਦ ਤੱਕ ਲਈ ਧੰਨਵਾਦ।